ਦੀ 350 ਸਾਲਾ ਸ਼ਹੀਦੀ ਸ਼ਤਾਬ ਦੀ ਨੂੰ ਸਮਰਪਿਤ ਸਾਡੇ ਸਾਰੇ ਇਹ ਜਿਹੜੇ ਪ੍ਰੋਗਰਾਮ ਆ ਇਹ ਅਪ੍ਰੈਲ ਦੇ ਵਿੱਚ ਸਤਗੁਰਾਂ ਦੇ ਪ੍ਰਕਾਸ਼ ਸਥਾਨ ਗੁਰਦੁਆਰਾ ਗੁਰੂ ਕੇ ਮਹਿਲ ਤੋਂ ਸ਼ੁਰੂ ਹੋ ਗਏ ਸੀ ਅਪ੍ਰੈਲ ਦੇ ਵਿੱਚ ਜਿਹੜੇ ਅੱਜ ਨਿਰੰਤਰ ਸਾਰਿਆਂ ਵੱਡੇ ਅਸਥਾਨਾਂ ਤੇ ਜਿੱਥੇ ਸਹਿਬਗੁਰੂ ਦੇ ਇੱਕ ਬਹਾਦਰ ਪਾਤਸ਼ਾਹ ਦੇ ਅਸਥਾਨ ਆ ਉੱਥੇ ਉਹ ਸਾਰੇ ਨਿਰੰਤਰ ਅਮਰ ਸੰਚਾਰ ਗੁਰਮਤ ਦੇ ਰੂਪ ਦੇ ਵਿੱਚ ਉਹ ਸਾਰੇ ਸਾਡੇ ਵੱਡੇ ਪੱਧਰ ਤੇ ਚੱਲ ਰਹੇ ਉਹ ਤੋਂ ਇਲਾਵਾ ਸਾਡੇ ਸੈਮੀਨਾਰ ਜਿਹੜੇ ਆ ਉਹ ਵੀ ਅਸੀਂ ਵੱਖ-ਵੱਖ ਤਰੀਕਾ ਨੂੰ ਨਿਰਧਾਰਤ ਕੀਤੇ ਇੱਕ ਤਾਂ ਆਨੰਦਪੁਰ ਸਾਹਿਬ ਹੋਊਗਾ ਇੱਕ ਇੱਥੇ ਅੰਮ੍ਰਿਤਸਰ ਹੋਊਗਾ ਉਹ ਤੋਂ ਇਲਾਵਾ ਇੱਕ ਜਿਹੜੇ ਸਾਡੇ ਮਹਾਨ ਨਗਰ ਕੀਰਤਨ ਕਿਉਂਕਿ ਸਹਿਬ ਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਅਦਾਸੀਆਂ ਤੋਂ ਬਾਅਦ ਜੇ ਸਮੁੱਚੇ ਇਸ ਦੇਸ਼ ਦਾ ਪਰਮਨ ਕੀਤਾ ਤੇ ਉਹ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਹਿੱਸੇ ਆਇਆ। ਉਹਦੇ ਸਬੰਧ ਦੇ ਵਿੱਚ ਅਸੀਂ 21 ਅਗਸਤ 2025 ਤੋਂ ਗੁਰਦਰਾ ਧੋਬੜੀ ਸਾਹਿਬ ਆਸਾਮ ਤੋਂ ਉਹਦੀ ਆਰੰਭਤਾ ਕਰਨ ਜਾ ਰਹੇ ਆ ਜਿਹਦੇ ਦੀਵਾਨ ਜਿਹੜੇ ਆ ਉਹ 20 ਤਰੀਕ ਨੂੰ ਸ਼ਾਮ ਨੂੰ ਧੋਬੜੀ ਸਾਹਿਬ ਲੱਗਣਗੇ ਤੇ 21 ਤਰੀਕ ਅਮਰਤ ਮੇਲੇ ਅਰਦਾਸਾਂ ਬੇਨਤੀਆਂ ਕਰਕੇ ਸਤਿਗੁਰਾਂ ਦੇ ਚਰਨਾਂ 'ਚ ਉਹ ਮਹਾਨ ਨਗਰ ਕੀਰਤਨ ਜਿਹੜਾ ਮੈਂ ਕਹਿ ਸਕਦਾ ਕਿ ਇਸ ਦੇਸ਼ ਦਾ ਤਿੰਨ ਚੌਥਾਈ ਹਿੱਸਾ ਜਿਹੜਾ ਉਹ ਤੈਅ ਕਰੂਗਾ 20 ਸਟੇਟਾਂ ਦੇ ਵਿੱਚ ਹੀ ਹੋ ਕੇ ਉਹ 23 ਨਵੰਬਰ ਨੂੰ ਸ੍ਰੀ ਆਨੰਦਪੁਰ ਸਾਹਿਬ ਪਹੁੰਚੂਗਾ 21 ਤਰੀਕ ਨੂੰ ਧੋਬੜੀ ਸਾਹਿਬ ਤੋਂ ਆਰੰਭ ਹੋਊਗਾ ਤੇ 22 ਤਰੀਕ ਨੂੰ ਸਿਲੀਗੁੜੀ ਬੰਗਾਲ ਵਿਖੇ ਪਹੁੰਚੂਗਾ 23 ਤਰੀਕ ਨੂੰ ਗੁਰੂ ਕਾ ਬਾਗ ਮੰਗਲ ਬਾੜ ਮਾਲਦਾ ਬੰਗਾਲ ਦੇ ਵਿੱਚ ਤੇ ਫਿਰ 24 25 ਤਿੰਨ ਦਿਨ ਦਾ ਇਹ ਲਗਾਤਾਰ ਬੰਗਾਲ ਦਾ ਪ੍ਰੋਗਰਾਮ ਹੈ ਕਿਉਂਕਿ ਵੱਡਾ ਸਟੇਟ ਆ ਉਹਦੇ ਵਿੱਚ ਇਹ 3 ਦਿਨ ਦਾ ਸਾਡਾ ਸਮਾਗਮ ਚੱਲੂਗਾ ਆਪਣੇ ਨਗਰ ਕੀਰਤਨ ਦੇ ਰੂਪ ਵਿੱਚ ਤੇ 26 ਤਰੀਕ ਨੂੰ ਗੁਰੂ ਨਾਨਕ ਆਸਨ ਸੋਲ ਬੰਗਾਲ ਸ਼੍ਰੀ ਗੁਰੂ ਨਾਨਕ ਦਰਬਾਰ ਆਸਨ ਸੋਲ ਬੰਗਾਲ ਦੇ ਵਿੱਚ 27 ਤਰੀਕ ਨੂੰ ਇਹ ਸਾਖ ਜੀ ਜਮਸ਼ੇਦਪੁਰ ਟਾਟਾ ਨਗਰ ਦੇ ਵਿੱਚ ਉਥੇ 27 ਤਰੀਕ ਨੂੰ ਪਹੁੰਚੂਗਾ ਤੇ 28 ਤਰੀਕ ਨੂੰ ਸ੍ਰੀ ਗੁਰੂ ਸਿੰਘ ਸਭਾ ਰਾਂਚੀ ਝਾਰਖੰਡ ਵਿਖੇ 29 ਤਰੀਕ ਨੂੰ ਤਖਤ ਸ੍ਰੀ ਹਰਮੰਦਰ ਪਟਨਾ ਸਾਹਿਬ ਵਿਖੇ ਇਹ 29 ਤਰੀਕ ਨੂੰ ਪਹੁੰਚੂਗਾ ਉੱਥੇ ਤੇ 30 ਤਰੀਕ ਨੂੰ ਗੁਰਦੁਆਰਾ ਚਾਚਾ ਫੱਗੂ ਮਾਲ ਜੀ ਅਰਵਤਾਸ ਬਿਹਾਰ ਦੇ ਵਿੱਚ ਉੱਥੇ ਪਹੁੰਚੂਗਾ ਤੇ 31 ਤਰੀਕ ਨੂੰ ਗੁਰੂ ਕਾ ਬਾਗ ਬਨਾਰਸ ਉੱਤਰ ਪ੍ਰਦੇਸ਼ ਦੇ ਵਿੱਚ ਇਹ ਸਾਡੇ ਪਹਿਲੇ ਪੜਾ ਦੇ ਆਸਥਾਨ ਆ ਜਿਹੜੇ 21 ਤੋਂ ਸ਼ੁਰੂ ਹੋ ਕੇ 31 ਤੱਕ ਇਹ ਤੁਹਾਨੂੰ ਦਿੱਤੇ ਆ ਇਹਦੇ ਵਿੱਚ ਸਾਡੇ ਇੱਥੇ ਮੈਂਬਰ ਸਹਿਬਾਨ ਤੇ ਲੀਡਰ ਸਹਿਬਾਨ ਉਹ ਬੈਠ ਕੇ 31 ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਦੇਣਗੇ ਪੇ ਅਗਲਾ ਜਿਹੜਾ ਪ੍ਰੋਗਰਾਮ ਦਸਾਂ ਦਿਨਾਂ ਦਾ ਉਹ ਕਿੱਥੇ ਕਿੱਥੇ ਚੱਲਣਾ ਹੈ ਸੋ ਇਹ ਸ਼ੁਰੂਆਤ ਕੀਤੀ ਗਈ ਆ ਉਸ ਮਹਾਨ ਨਗਰ ਕੀਰਤਨ ਦੀ ਜਿਹਦਾ ਟਾਈਟਲ ਕਹਿ ਲਈਏ ਆਪਾਂ ਧਰਮ へ ਸਾਕਾ ਜਨ ਕੀਆ ਜਿਹਦੀ ਨਗਰ ਕੀਰਤਨ ਜਿਹੜਾ ਆ ਇਹ ਅਸੀਂ ਪਹਿਲਾਂ ਵੀ ਆਪਣੇ ਤੁਹਾਨੂੰ ਲੋਗੋ ਸਾਰੇ ਦੇ ਚੁੱਕੇ ਆ ਇਹਦੀ ਜਿਹੜੀ ਇੱਕ ਆਪਾਂ ਮੁੱਖ ਤੌਰ ਤੇ ਮੁੱਖ ਬੰਦ ਬੰਦਦੇ ਆ ਉਹ ਵੀ ਅਸੀਂ ਇਹਦਾ ਇੱਕ ਤਿਆਰ ਕਰਵਾਇਆ ਜਿਹੜਾ ਉਹ ਲਗਾਤਾਰ ਸ਼੍ਰੀ ਪਾਲਕੀ ਸਾਹਿਬ ਦੇ ਪਿੱਤਰ ਨਾਲ ਉਹ ਨਾਲ ਦੀ ਨਾਲ ਉਹਦਾ ਜਿਹੜਾ ਆ ਕਿਤੇ ਕੀਰਤਨ ਕਰਨਗੇ ਜਾਂ ਸੰਗਤਾਂ ਜਿੱਥੇ ਸਾਡੇ ਜਿसे ਕੀਰਤਨ ਕਰਨਗੇ ਉਹਦੇ ਨਾਲ ਦੀ ਨਾਲ ਏ ਵੀ ਆਪਣਾ ਜਿਹੜਾ ਸਾਡਾ ਉਹ ਮੇਨ ਤੌਰ ਤੇ ਮੋਟੋ ਆ ਉਹ ਚੱਲਦਾ ਰਹੂਗਾ ਸੋ ਇਹਦੇ ਵਿੱਚ ਅਸੀਂ ਸਾਰੇ ਸਮੂਹ ਗੁਰਨਾਨਕ ਨਾਮਲੇਵਾ ਮਾਈ ਭਾਈ ਜਿਹੜੀਆਂ ਜਿਹੜੀਆਂ ਸਟੇਟਾਂ ਦੇ ਵਿੱਚ ਇਹ ਅੱਜ ਪ੍ਰੋਗਰਾਮ ਅਨਾਉਂਸ ਕੀਤਾ ਉਹਨਾਂ ਸਾਰਿਆਂ ਨੂੰ ਸਿਨਮਰ ਬੇਨਤੀ ਭਾਵੇਂ ਉਹਨਾਂ ਦੇ ਨਾਲ ਸਾਡੀਆਂ ਪਹਿਲਾਂ ਐਡਵਾਂਸ ਟੀਮਾਂ ਸੰਪਰਕ ਕਰ ਚੁੱਕੀਆਂ ਪਰ ਫੇਰ ਵੀ ਉਹਨਾਂ ਸਾਰਿਆਂ ਨੂੰ ਸਨਮਰ ਬੇਨਤੀ ਕਰਦਾ ਕਿ ਬਾਦ ਚੜ ਕੇ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਸ ਮਹਾਨ ਨਗਰ ਕੀਰਤਨ ਦੇ ਵਿੱਚ ਸ਼ਿਰਕਤ ਕਰਨ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਧਰਤੀ ਦੇ ਉੱਤੇ ਜੇ ਡੈਮੋਕ੍ਰੇਸੀ ਕਹ ਲਈ ਇਹ ਬਹਾਲ ਕੀਤੀ ਜੇ ਦੂਸਰੇ ਧਰਮਾਂ ਲਈ ਕੁਰਬਾਨੀ ਕੀਤੀ ਉਹ ਵੀ ਸਤਗੁਰੂ ਜੀ ਨੇ ਸ਼ੁਰੂਆਤ ਕੀਤੀ ਸੋ ਇਸ ਕਰਕੇ ਦੂਸਰੇ ਧਰਮਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਬਾਦ ਚੜ ਕੇ ਇਹਦੇ ਵਿੱਚ ਆਪਣਾ ਜਿਹੜਾ ਹੈ ਉਹ ਯੋਗਦਾਨ ਪਾਉਣ ਤੇ ਇਹ ਯੋਗਦਾਨ ਨੂੰ ਆਪਾਂ ਲਗਾਤਾਰ ਨਿਰੰਤਰ 23 ਤਰੀਕ ਤੱਕ ਕਿਉਂਕਿ ਪੰਜਾਬ ਦੇ ਵਿੱਚ ਵੀ ਉਹ ਜਾਂਦ ਗਾਂ ਦੀ ਗਾਂ ਤੁਹਾਨੂੰ 10 ਦਿਨਾਂ ਦਾ ਪ੍ਰੋਗਰਾਮ ਦਾਂ ਤੇ ਫਿਰ 10 ਦਾ ਬਾਅਦ ਦਾ ਪ੍ਰੋਗਰਾਮ ਫਿਰ ਇੱਥੋਂ ਦੇ ਦਿੱਤਾ ਜਾਊਗਾ ਦੁਬਾਰਾ ਫਿਰ ਇਹਦਾ ਉਹ ਸ਼ੁਰੂਆਤ ਆ ਤੇ ਦੂਸਰਾ ਸਾਡਾ ਇੱਕ ਮਹਾਨ ਨਗਰ ਕੀਰਤਨ ਗੁਰਦੁਆਰਾ ਮਰਤਨ ਸਾਹਿਬ ਜੰਮੂ ਤੋਂ ਕਸ਼ਮੀਰ ਤੋਂ ਜੇ ਨਹੀਂ ਕਿਉਂਕਿ ਸਾਨੂੰ ਸ਼ੁਰੂਆਤੀ ਤੌਰ ਦੇ ਉੱਤੇ ਇਨਫੋਰਮੇਸ਼ਨ ਸਿੱਗੀ ਪੇ ਉਹ ਥੋੜਾ ਜਿਹਾ ਕਹਿੰਦੇ ਸੀ ਵੀ ਸਿਕਿਉਰਿਟੀ ਪਰਪਸ ਕਰਕੇ ਤੁਸੀਂ ਥੋੜਾ ਜਿਹਾ ਹਟਕ ਲਓ ਹੁਣ 5 ਅਕਤੂਬਰ ਨੂੰ ਉਹ ਗੁਰਦੁਆਰਾ ਮਟਰਨ ਸਾਹਿਬ ਤੋਂ ਆਰੰਭ ਹੋਊਗਾ ਜਿਹੜਾ ਅਸੀਂ ਰੂਟ ਦਾ ਉਹਦਾ ਨਿਰਧਾਰਨ ਕੀਤਾ ਪਰ ਦਿਨਾਂ ਦਾ ਉਹਦੇ ਵਿੱਚ ਅਸੀਂ ਨਹੀਂ ਬੇਰਬਾਰ ਰੱਖਿਆ ਅੱਗੇ ਪਿੱਛੇ ਵੀ ਉਹ ਲੱਗਦਾ ਉਹਦੀ ਵੀ ਸਮਾਪਤੀ ਜਾ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਊਗੀ ਇਹ ਉਹ ਮਹਾਨ ਪੰਡਿਤ ਕਿਰਪਾ ਰਾਮ ਜੀ ਦੇ ਅਸਥਾਨ ਤੋਂ ਉੱਥੋਂ ਚੱਲੂਗਾ ਜਿਹੜਾ ਗੁਰੂ ਸਾਹਿਬ ਜੀ ਨੂੰ ਸਨਮਖ ਹੋ ਕੇ ਬੇਨਤੀ ਕਰਨ ਪਹੁੰਚੇ ਸੀ ਤੀਸਰਾ ਮਹਾਨ ਨਗਰ ਕੀਰਤਨ ਸਾਡਾ ਜਿਹੜਾ ਉਹ ਗੁਰਦੁਆਰਾ ਸੀਸ ਗੰਜ ਦਿੱਲੀ ਤੋਂ ਉਹ ਆਰੰਭ ਹੋ ਕੇ ਰੰਗਰੇਟਾ ਗੁਰੂ ਦਾ ਬੇਟਾ ਭਾਈ ਸਾਹਿਬ ਪਾਈ ਜੈਤਾ ਜੀ ਉਸ ਰਾਸਤੇ ਤੋਂ ਜੇ ਇਸ ਰਾਸਤੇ ਤੋਂ ਸਤਗੁਰੂ ਜੀ ਦਾ ਸੀਸ ਲੈ ਕੇ ਆਏ ਉਹ ਦਿੱਲੀ ਤੋਂ ਚੱਲ ਕੇ ਸ੍ਰੀ ਆਨੰਦਪੁਰ ਸਾਹਿਬ ਉਹ ਪਹੁੰਚੂਗਾ ਤੇ ਉਸੇ ਰਾਸਤੇ ਵਿੱਚ ਮਹਾਨ ਨਗਰ ਕੀਰਤਨ ਜਿਹੜਾ ਆਬੰਭ ਹੋ ਕੇ 28 ਤਰੀਕ ਨੂੰ 28 ਨਵੰਬਰ ਨੂੰ ਕੀਰਤਪੁਰ ਸਾਹਿਬ ਪਹੁੰਚੂਗਾ ਗੁਰਦਵਾਰਾ ਬਾਬਾਨਗੜ ਵਿਖੇ ਤੇ 29 ਤਰੀਕ ਨੂੰ ਕੀਰਤਪੁਰ ਸਾਹਿਬ ਤੋਂ ਜੋ ਪ੍ਰਾਤਨ ਸਾਡੀ ਮਰਿਆਦਾ ਚੱਲੀ ਆਉਂਦੀ ਆ ਸੀਸਗੰ੍ਹ ਸਾਹਿਬ ਆਨੰਦਪੁਰ ਸਾਹਿਬ ਤੱਕ ਉਹ ਜਿਹੜਾ ਆ ਸਮੂਹ ਸੰਗਤ ਨੂੰ ਬੇਨਤੀ ਆ ਉਹਦੇ ਵਿੱਚ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਤਕਸਾਲਾਂ ਕਾਰ ਸੇਵਾ ਵਾਲੇ ਮਹਾਪੁਰਸ਼ ਨਿਰਮਲੇ ਮਹਾਪੁਰਸ਼ ਉਹ ਤੋਂ ਇਲਾਵਾ ਸੇਵਾ ਪੰਥੀ ਅਦਾਸ ਸਿੰਘ ਸੰਪਰਦਾ ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਉਹ ਇਹਦੇ ਵਿੱਚ ਆਪਣਾ ਵੱਧ ਤੋਂ ਵੱਧ ਜਿਹੜਾ ਆ ਉਹ ਯੋਗਦਾਨ ਪਾਉਣ ਸੋ ਇਹ ਤੋਂ ਇਲਾਵਾ 25 23 ਤਰੀਕ ਨੂੰ ਸਤਿਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਗੁਰਤਾ ਗੱਦੀ ਦਿਵਸ ਜਿਹਦੇ ਸਬੰਧ ਵਿੱਚ 21 ਨਵੰਬਰ ਨੂੰ ਅਮਰਤ ਵੇਲੇ ਖੰਡ ਪਾਠ ਪ੍ਰੰਪਰਭ ਹੋਣਗੇ ਤੇ 23 ਤਰੀਕ ਨੂੰ ਵੱਡੇ ਸਾਡੇ ਸਮਾਗਮ ਵੀ ਹੋਣਗੇ ਉੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਨੂੰ ਸਮਾਧਤ ਤੇ 24 ਤਰੀਕ ਨੂੰ ਸਾਡੇ ਕਾਲਜਾਂ ਦੇ ਵੱਖ-ਵੱਖ ਵਿਦਿਆਰਥੀ ਹੋਰ ਜਿਹੜੇ ਬੀਬੀਆਂ ਦੇ ਰੂਪ ਦੇ ਵਿੱਚ ਉਹ ਸਾਰੇ 24 ਤਰੀਕ ਨੂੰ ਉਸ ਨੱਕ ਕੀਰਤਨ ਦਰਬਾਰ ਚ ਸ਼ਾਮਲ ਹੋਣਗੇ 25 ਤਰੀਕ ਨੂੰ ਫੇਰ ਸਮੁੱਚੇ ਤੌਰ ਤੇ ਸ਼ਾਹਬ ਗੁਰੂ ਤੇਗ ਬਹਾਦਰ ਪਾਸ਼ਾ ਤੇ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਭਾਈ ਤੇਾਲਾ ਜੀ ਉਹਨਾਂ ਨੂੰ ਸਮਰਪਿਤ ਇਹ ਵੱਡਾ ਗੁਰਮਤ ਦਾ ਸਮਾਗਮ ਜਿਹੜਾ 25 23 24 ਤੇ 25 ਤਰੀਕ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਉਹ جاری ਰਹੂਗਾ ਤੇ 26 ਤਰੀਕ ਨੂੰ ਕਿਉਂਕਿ ਅਸੀਂ ਚਾਹੁੰਦੇ ਨਹੀਂ ਕਿ ਕੋਈ ਵੀ ਕੈਰੇਕਟਰ ਜਿਹੜਾ ਸਿੱਖ ਨਾਇਕ ਗੁਰੂ ਦੀ ਰਜਾ ਦੇ ਵਿੱਚ ਵਿਚਰਿਆ ਗੁਰੂ ਦੇ ਭਾਣੇ ਵਿੱਚ ਜੀਵਨ ਬਤੀਤ ਕੀਤਾ ਤੇ ਗੁਰੂ ਦੀ ਰਜਾ ਦੇ ਵਿੱਚ ਜੀਵਾ ਉਹਨਾਂ ਸਾਰਿਆਂ ਨੂੰ ਉਹ ਮਹਾਨ ਸਾਡੇ ਹੀਰੋ ਵੀ ਆ ਉਹਨਾਂ ਨੂੰ ਵੀ ਅਸੀਂ ਸਮਰਪਿਤ ਭਾਈ ਲੱਖੀ ਸ਼ਾਹ ਬਨਜਾਰਾ ਉਨ੍ਹਾਂ ਦੀ ਯਾਦ ਦੇ ਵਿੱਚ ਇਹ ਗੁਰਮਤ ਸਮਾਗਮ ਹੋਊਗਾ 26 ਨਵੰਬਰ ਨੂੰ 27 ਨਵੰਬਰ ਨੂੰ ਫਿਰ ਇਹ ਕਬੀਰ ਦਰਬਾਰ ਗੁਰਦੁਆਰਾ ਸਾਹਿਬ ਵਿਖੇ ਉੱਥੇ ਕਰਵਾਇਆ ਜਾਊਗਾ ਤੇ 28 ਨਵੰਬਰ ਨੂੰ ਵੀ ਗੁਰਮਤ ਦੇ ਸਮਾਗਮ ਨਿਰੰਤਰ جاری ਰਹਿਣਗੇ ਜਿਹੜੇ ਸ਼ੁਰੂਆਤ 23 ਨੂੰ ਹੋਣੀ ਆ ਉਹ ਨਿਰੰਤਰ ਇਸੇ ਤਰ੍ਹਾਂ ਜਾਰੀ ਰਹਿਣਗੇ ਤੇ 28 ਤਰੀਕ ਨੂੰ 29 ਤਰੀਕ ਨੂੰ ਸਤਗੁਰਾਂ ਦਾ ਉਹ ਪਵਿੱਤਰ ਸਥਾਨ ਜਿੱਥੇ ਸਾਰੇ ਸਮਾਗਮ ਚੱਲਣੇ ਆ ਗੁਰਦੁਆਰਾ ਸੀਸਗੰਜ ਵਿਖੇ ਉਥੇ ਇਹ ਦਿਨ ਦੇ ਸਾਰੇ ਜਿਹੜੇ ਸਮਾਗਮ ਚੱਲਣਗੇ ਜਿਹਦੇ ਵਿੱਚ ਸਮੁੱਚੇ ਤੌਰ ਤੇ ਜਿਹੜੀਆਂ ਵੀ ਪੰਥ ਦੀਆਂ ਸਤਕਾਰਤਜ ਤਜੇਬੰਦੀਆਂ ਮੈਂ ਇੱਕ ਉਹਨਾਂ ਨੂੰ ਖੁੱਲਾ ਸੱਦਾ ਵੀ ਦਿਨਾ ਖੁੱਲਾ ਸੱਦਾ ਇਸ ਕਰਕੇ ਦਿਨਾ ਵੀ ਕਈ ਵਾਰੀ ਸਾਤੋਂ ਟਾਚ ਨਹੀਂ ਸਾਰੇ ਕੀਤੇ ਜਾਂਦੇ ਜਤਨ ਦਾ ਕਰਦੇ ਆ ਭਈ ਕੋਈ ਸ਼ਖਸੀਅਤ ਬਾਝੀ ਨਾ ਰਾਜੇ ਪਰ ਫੇਰ ਵੀ ਕਈ ਵਾਰੀ ਕੋਈ ਨਾ ਕੋਈ ਸ਼ਖਸੀਅਤਾਂ ਰਹਿ ਜਾਂਦੀਆਂ ਅਸੀਂ ਯਤਨ ਕਰਦੇ ਹਾਂ ਵੀ ਕੋਈ ਰਹਿ ਨਾ ਜਾਵੇ ਉਹਨਾਂ ਸਾਰਿਆਂ ਨੂੰ ਸੇਮਰ ਬੇਨਤੀ ਆ ਕਿ ਵੱਧ ਤੋਂ ਵੱਧ ਇਹਦੇ ਵਿੱਚ ਮੌਲਿਆਤ ਕੀਤੀ ਜਾਵੇ ਦੂਸਰੀ ਬੇਨਤੀ ਮੈਨੂੰ ਇੱਕ ਚਿੱਠੀ ਸਾਡੇ ਸਰਦਾਰ ਹਰਮੀਤ ਸਿੰਘ ਕਾਲਕਾ ਜਿਹੜੇ ਪ੍ਰਧਾਨ ਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੇ ਮੈਨੂੰ ਇੱਕ ਚਿੱਠੀ ਭੇਜੀ ਸੀ ਕਿ ਚੰਗਾ ਹੋਵੇ ਪੇ ਆਪਾਂ ਇਹ ਸਮਾਰਗਨ ਸ਼ਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਮਾਂਡ ਥੱਲੇ ਦਿੱਲੀ ਵਿਕੇ ਮਨਾਏ ਜਾਣ। ਉਹਨੇ ਵੱਖ-ਵੱਖ ਸਮੇਂ ਦੀਆਂ ਸ਼ਤਾਬਦੀਆਂ ਦੇ ਉਹਦੇ ਵਿੱਚ ਜ਼ਿਕਰ ਵੀ ਕੀਤੇ ਆ ਤੇ ਮੈਂ ਉਹਨਾਂ ਦਾ ਵੈਲਕਮ ਵੀ ਕੀਤਾ ਕਿ ਚੰਗੀ ਗੱਲ ਆ। ਉਹਨਾਂ ਨੇ ਕਿਹਾ ਕਿ ਤੁਸੀਂ ਆਪਣੀ ਕਮਾਂਡ 'ਚ ਇਹ ਸਵਾਗਤ ਮਨਾਓ ਪਰ ਮੈਂ ਕਹਿਣਾ ਚਾਹੁੰਨਾ ਕਿ ਕਿਉਂਕਿ ਸਾਡੇ ਸਮਾਰਗਨ ਦੀਆਂ ਡੇਟਾਂ ਪਹਿਲਾਂ ਇੱਧਰ ਵੀ ਨਰਦਾਤ ਆ ਤੇ ਮੈਂ ਉਹਨਾਂ ਨੂੰ ਅੱਜ ਵੀ ਜੀ ਆਇਆਂ ਕਹਿੰਨਾ ਪਰ ਚਿੱਠੀ ਨੂੰ ਚਿੱਠੀ ਰੂਪ ਚ ਨਾ ਰੱਖੋ ਮੈਨੂੰ ਥੋੜੀ ਜਿਹੀ ਕਹਿ ਲਾ ਹੈਰਾਨਗੀ ਵੀ ਥੋੜੀ ਜਿਹੀ ਮਹਿਸੂਸ ਹੋਈ ਕਿ ਉਹਨੇ ਆ ਕੇ ਇੱਥੇ ਗੁਰਦੁਆਰਾ ਅਕਾਲੀ ਬੂੰਗਾ ਬੂੰਗਾ ਬਾਬਾ ਭੂਲਾ ਸਿੰਘ ਜੀ ਉਸੇ ਆ ਕੇ ਮੀਟਿੰਗ ਵੀ ਕਰ ਲੈਣੀ ਹੰਗ ਸਿੰਘਾਂ ਦੇ ਨਾਲ ਹਰਿਆਣਾ ਕਮੇਟੀ ਨੂੰ ਸੱਦ ਕੇ ਤੇ ਪ੍ਰਧਾਨ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਂ ਸਾਡੇ ਕਿਸੇ EMPLOYEES ਨੂੰ ਜਾਂ ਮੈਂਬਰਸ ਨੂੰ ਇਹਦੇ ਬਾਰੇ ਪਤਾ ਵੀ ਨਹੀਂ ਕਿ ਉਹ ਚਿੱਠੀ ਇੱਕ ਚਿੱਠੀ ਆ ਜਾ ਸੱਚਮੁੱਚ ਆਪਾਂ ਸਹਿਰਦੇ ਆਂ ਵੀ ਆਪਾਂ ਕਿੱਟੇ ਹੋ ਕੇ ਮਨਾਈਏ ਮੈਂ ਤਾਂ ਇਸ ਗੱਲ ਦਾ ਬੜਾ ਵੈਲਕਮ ਕੀਤਾ ਸੀ ਕਿ ਚੰਗੀ ਗੱਲ ਆ ਕੋਈ ਨਹੀਂ ਡੇਟਾਂ ਦਾ ਬੈਠ ਕੇ ਫੈਸਲਾ ਕਰ ਲਾਂਗੇ ਪਰ ਇੰਨਾ ਕਾਲਾ ਪੰਨਾ ਨਾ ਰੱਖੋ ਸਰਦਾਰ ਹਰਮਿੰਦਰ ਸਿੰਘ ਕਾਲਕਾ ਜੀ ਮੈਂ ਤੁਹਾਡੀ ਉਹ ਚਿੱਠੀ ਦਾ ਸਤਿਕਾਰ ਕਰਦਾ ਪਰ ਆਪਾਂ ਕੋਈ ਪ੍ਰੋਗਰਾਮ ਵੀ ਤਾਂ ਲਿਖਣੇ ਆ ਤੇ ਪ੍ਰੋਗਰਾਮ ਜੇ ਆਪਾਂ ਕਿੱਠੇ ਲਿਖਾਂਗੇ ਤਾਂ ਕਿੱਠੇ ਸਾਰੀਆਂ ਜਥੇਬੰਦੀਆਂ ਨੂੰ ਸਨੇਹ ਦੇਾਂਗੇ ਤੇ ਤੁਸੀਂ ਉਹ ਤਰੀਕਾ ਵੀ ਦੇ ਕੇ ਉਹਨਾਂ ਨੂੰ ਦੱਸ ਦਿੰਦਾ ਵੀ ਕਿਹੜੀ-ਕਿਹੜੀ ਤਰੀਕ ਨੂੰ ਤੁਸੀਂ ਉਥੇ ਦਿੱਲੀ ਸ਼ਮੂਲੀਅਤ ਕਰਨੀ ਆ ਸੋ ਮੈਂ ਚਾਹੁੰਦਾ ਵੀ ਆ ਦਿਲ ਦੇਆਂ ਡਗਾਈਆਂ ਤੋਂ ਕਿ ਸਾਡੇ ਵੀ ਦਿੱਲੀ ਨੂੰ ਵੱਡੇ ਸਮਾਗਮ ਹੋਣੇ ਉਥੇ ਜਲੇ ਨਗਰ ਕੀਰਤਨ ਆਉਣਾ 4 ਦਿਨ ਅਸੀਂ ਦਿੱਲੀ ਦੇ ਵਿੱਚ ਰਹਿਣਾ ਉਥੇ ਤੇ ਪਰ ਮੈਂ ਇਹ ਕਹਿਣਾ ਚਾਹੁੰਦਾ ਸੀ ਭਾ ਜੇ ਤੁਸੀਂ ਇਹ ਉਦਮ ਅਪਰਾਲਾ ਕਰਨਾ ਹੈ ਤਾਂ ਆਪਾਂ ਬੈਠ ਕੇ ਕੋਈ ਸਲਾਹ ਕਰ ਲਈਏ ਤਾਂ ਕਿ ਸਾਰਥਕ ਪੋਜੀਟਿਵ ਇਹਦਾ ਕੋਈ ਰਿਜ਼ਾਟ ਨਿਕਲੇ ਨਾ ਕਿ ਇਹ ਕਾਗਜ਼ੀ ਪੱਤਰੀ ਇੱਕ ਚਿੱਠੀ ਦੇ ਰੂਪ ਵਿੱਚ ਚਿੱਠੀ ਰਹਿ ਜਾਏ। ਸੋ ਗੁਰੂ ਸਾਹਿਬ ਕਿਰਪਾ ਕਰ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਕਰਦਾ ਕਿ ਮੀਡੀਆ ਦਾ ਜੋਗਿਆ ਬਾਅਦ ਤੋਂ ਬਾਅਦ ਇਹਦੇ ਵਿੱਚ ਸ਼ਮੂਲੀਅਤ ਕਰ ਰਹੀਆਂ। ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਇਹ ਸ਼ਹੀਦੀ ਗੁਰਪੁਰਬ ਸਾਰੀ ਸਮੂਹ ਗੁਰਨਾਨਕ ਨਾਮ ਲੈਵਾ ਮਾਈ ਭਾਈ ਇਕੱਤਰ ਹੋ ਕੇ ਮਨਾਉਣ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਦਾ ਸਹਿਬ ਉਹ ਲਟਾਕਿਆ ਸੀ ਕਿ ਹਿੱਟ ਹੋਤੇ ਵਿੱਚ ਮੈਂਬਰ ਸੀਗੇ ਜਿਸ ਨੂੰ ਪਾ ਦੇਖੀ ਕਿ ਮੈਂ ਦੇਖ ਰਿਹਾ ਕਿ ਟੀਮ ਉਹ ਕੀ ਰਿਆ ਹੈ ਉਹ ਵੀ ਸ਼੍ਰੋਮਣੀ ਕਾਲੀ ਤਲ ਕਹਿ ਰਿਹਾ ਦੂਜੇ ਪਾਸੇ ਬਾਤ ਤੋਂ ਰਾਜੁਰੂਣੀ ਦਾ ਕਾਲਕਾ ਕਹ ਰਿਹਾ ਲੋਕ ਸਸੂਪਾਂਛ ਨਹੀਂ ਸੰਦਰ ਜੀ ਵੀ ਸਸੂਪਾਂਛ ਚੈੱਕ ਕਰਨਾ ਚਾਹੀਦਾ ਹੈ ਕਮੇਟੀ ਨੇ ਕਹਿ ਰਿਹਾ ਬੇਸਰ ਨੂੰ ਬਰਬਾਦ ਤੇ ਕੀਤਾ ਹੋਇਆ ਦੇਖੋ ਬੈਂਤੀ ਹੈ ਆ ਕਿ ਜਦੋਂ ਇਹ ਕਮੇਟੀ ਬਣੀ ਸੀ ਮੈਂ ਉਹਦੇ ਚ ਸ਼ਤਨ ਵੀ ਕੀਤਾ ਮੈਂ ਹੁਣ ਪਿਛਲੇ ਪਾਸੇ ਨੂੰ ਨਹੀਂ ਜਾਣਾ ਕਮੇਟੀ ਮੈਂਬਰ ਸਹਿਬਾਨਾਂ ਨੂੰ ਸਾਰਾ ਪਤਾ ਮੈਂ ਉਹਦੇ ਵਿੱਚ ਬਤੌਰ ਚੇਅਰਮੈਨ ਤੇ ਬਤੌਰ ਸ਼ੋਮਣੀ ਕਮੇਟੀ ਦਾ ਪ੍ਰਧਾਨ ਇਹ ਸੋਚਦਾ ਸੀ ਵੀ ਮੈਂ ਇਹਨਾਂ ਨੂੰ ਇੱਕ ਥਾਂ ਇਕੱਤਰ ਕਰਾਂ ਤੇ ਮੇਰਾ ਪੂਰ ਜੋਰ ਸਾਰਾ ਯਤਨ ਵੀ ਰਿਹਾ ਵੀ ਇਕੱਠਾਂ ਇਕੱਤਰ ਹੋਈਏ ਪਰ ਜਿਸ ਲਈ ਮੈਂ ਦੇਖਿਆ ਵੀ ਪਾਣੀ ਤਾਂ ਸਿਰੋਂ ਲੰਘਦਾ ਜਾਂਦਾ ਇਕੱਤਰ ਹੋਣ ਦੇ ਤਾਂ ਇਹ ਸਿਸਟਮ ਜਿਹੜਾ ਆ ਮੇਰੇ ਤੋਂ ਬਾਹਰ ਨਿਕਲ ਰਿਹਾ ਤੇ ਮੈਂ ਦੋਹਾਂ ਉਹਦਿਆਂ ਤੋਂ ਉਹਦੋ ਸਤੀਭਾ ਦੇ ਦਿੱਤਾ ਸੀ ਉਹ ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਡਾਇਰੈਕਟੋਰੇਟ ਜਾ ਕੇ ਸਕਤਰੇਤ ਜਾ ਕੇ ਆਪ ਦਿੱਤਾ ਸੀ ਤੇ ਮੈਂ ਉਦੋਂ ਮਹਿਸੂਸ ਕਰਦਾ ਸੀ ਕਿ ਜੇ ਕਮੇਟੀ ਬਣੀ ਆ ਤੇ ਅਕਾਲ ਤਖਤ ਦਾ ਹੁਕਮਨਾਮਾ ਇਹ ਜਿਹੜਾ ਆ ਇਹਦੇ ਵਿੱਚ ਪੰਥ ਦੇ ਵਿੱਚ ਕੋਈ ਵੱਡਾ ਝਗੜਾ ਨਾ ਪਵੇ ਪੰਥ ਇੱਕ ਥਾਂ ਇਕੱਠਾ ਹੋਵੇ ਪਰ ਹੁਣ ਮੈਨੂੰ ਮਹਿਸੂਸ ਹੁੰਦਾ ਕਿ ਇੱਕ ਨਗਾਤੀ ਪ੍ਰੋਗਰਾਮ ਸੀ ਇੱਕ ਤਾਂ ਇਸ ਦੀ ਪ੍ਰੋਗਰਾਮ ਵੀ ਅਕਾਲੀ ਦਲ ਦੋ ਬਣਾਉਣੇ ਆ ਉਹ ਜਿਹੜੇ ਉਹ ਸਾਡੇ ਸਾਹਮਣੇ ਆ ਗਏ ਤੇ ਦੂਜਾ ਮੈਨੂੰ ਕਿਉਂਕਿ ਕੰਨੋਂ-ਕੰਨੀ ਕਈ ਵਾਰੀ ਇਹ ਗੱਲਾਂ ਆਉਂਦੀਆਂ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਸ਼ੋਮਣੀ ਕਾਲੀ ਦਲ ਦਾ ਪ੍ਰਧਾਨ ਬਣੂਗਾ ਤੇ ਤਦ ਉਹਨਾਂ ਨੂੰ ਸਵਾਲ ਵੀ ਕੀਤੇ ਉਹ ਕਹਿੰਦੇ ਜੀ ਮੈਂ ਦੋਏ ਜਿਹੜੇ ਧੜੇ ਮੈਨੂੰ ਕਹਿਣਗੇ ਤੇ ਮੈਂ ਬਣ ਵੀ ਸਕਦਾ ਤੇ ਹੁਣ ਤਾਂ ਦੋ ਧੜੇ ਨਹੀਂ ਹੁਣ ਤਾਂ ਦੋ ਧੜੇ ਬਣਾ ਦਿੱਤੇ ਉਦੋਂ ਸਿਰਫ ਦੋਏ ਧੜੇ ਕਹਿਣਗੇ ਤੇ ਫਿਰ ਮੈਂ ਸਮਝਦਾ ਭਈ ਉਹ ਉਹਨਾਂ ਦੀ ਮਨਸ਼ਾ ਪੂਰੀ ਹੋ ਗਈ ਜੋ ਇਹ ਕਹਿੰਦੇ ਸੀ ਵੀ ਇਹ ਪ੍ਰਧਾਨ ਬਣ ਕੇ ਸਰਦਾਰ ਹਰਪ੍ਰੀਤ ਗਿਆਨੀ ਹਰਪ੍ਰੀਤ ਸਿੰਘ ਜੀ ਤੇ ਉਹ ਹੁਣ ਬਣ ਗਏ ਤੇ ਮੈਂ ਸਮਝਦਾ ਪਈ ਕੌਮ ਇੱਕ ਥਾਂ ਇਕੱਠੇ ਹੋਣ ਨੂੰ ਇੱਕ ਪਾਸੇ ਸਤਾਪ ਦੀਆਂ ਮਨਾਉਣ ਨੂੰ ਤੁਰੇ ਆ ਤੇ ਦੂਸਰੇ ਪਾਸੇ ਆਪਾਂ ਅੱਡੋ-ਅੱਡੀ ਜਿਹੜੇ ਆ ਉਹ ਆਪਣੇ ਝੰਡੇ ਵੀ ਖੜੇ ਕਰ ਲਏ ਅਕਾਲ ਜੀ ਇਸ ਤਾ ਪ੍ਰਧਾਨ ਬਣਨ ਕਿਉਂਕਿ ਮੈਂ ਥੋੜਾ ਤੁਹਾਨੂੰ ਜ਼ਿਕਰ ਕਰਦੇ ਆਂ ਕਈ ਤਾਂ ਪੱਤਰਕਾਰਾਂ ਨੂੰ ਵੀ ਸਵਾਲ ਇਹ ਦੱਸਿਆ ਗਿਆ ਕਿ ਮੈਨੂੰ ਇਹ ਪੁੱਛੋ ਕਿ ਤੁਸੀਂ ਬਣਨਾ ਚਾਹੁੰਦੇ ਹੋ ਪ੍ਰਧਾਨ ਇਹ ਅੱਜ ਤੋਂ 1.5 ਸਾਲ ਪਹਿਲਾਂ ਦੀ ਗੱਲ ਹੈ ਤੁਸੀਂ ਤੁਹਾਨੂੰ ਇਲਮ ਸੀਗਾ ਕਿ ਵਾਕਈ ਉਹਨਾਂ ਨੇ ਇਸ ਦੌੜ ਦੇ ਵਿੱਚ ਹੈਗੇ ਨੇ ਕਿ ਉਹ ਸੁਖਵੀਰ ਬਾਦਲੂ ਬਰਾਬਰ ਨੂੰ ਪਰਾ ਕਰਕੇ ਆਪ ਪ੍ਰਧਾਨ ਬਣਨਾ ਚਾਹੁੰਦੇ ਆਂ ਦੇਖੋ ਇਹ ਜਿਹੜੀ ਗੱਲ ਆ ਤੁਸੀਂ ਪ੍ਰੈਸ ਵਾਲੇ ਮੇਰੇ ਤੋਂ ਵੱਧ ਜਾਣਦੇ ਆਂ ਇਹ ਸਾਰਿਆਂ ਨੂੰ ਇਸ ਗੱਲ ਦਾ ਇਲਮ ਸੀ ਮੈਂ ਹੁਣ ਇਲਮ ਦੇ ਵਿੱਚ ਤੁਹਾਡੇ ਹੋਰ ਵਾਅਦਾ ਕਰਦੇ ਆਂ ਥੋੜਾ ਜਿਹਾ ਕਿ ਡੈਲੀਗੇਟ 500 ਚੁਣਿਆ ਕੋਈ ਡੈਲੀਗੇਟ ਦੀ ਲਿਸਟ ਆਈ ਤੁਹਾਡੇ ਕੋਲ ਜਿਆਦਾ ਦੱਸੋ ਕਿਉਂਕਿ ਡੈਮੋਕ੍ਰੇਸੀ ਬਹਾਲ ਕਰਨੀ ਸੀ ਤੇ ਦੂਜਾ ਪੱਖ ਸਰਦਾਰ ਸਰਜੀਤ ਸਿੰਘ ਰਖੜਾ ਤਾਂ ਇੱਕ ਦਿਨ ਪਹਿਲਾਂ ਐਨਾਉਂਸ ਕਰ ਗਏ ਜੀ ਵੀ ਜੀ ਸਾਡਾ ਆ ਪ੍ਰਧਾਨ ਹੋਊਗਾ ਤੇ ਸਾਡਾ ਆ ਜਿਹੜਾ ਧਾਰਮਿਕ ਵਿੰਗ ਹੋਊਗਾ ਤੇ ਮੈਂ ਸਮਝਦਾ ਫੇਰ ਝੁੰਡਾ ਸਾਹਿਬ ਨੇ ਉਹ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਵੀ ਨਹੀਂ ਜੀ ਇਦਾਂ ਨਹੀਂ ਹੋਊਗੀ ਉਹਦਾ ਉਥੇ ਡੈਲੀਗੇਟ ਫੈਸਲਾ ਕਰਨਗੇ ਕਿਉਂਕਿ ਸਾਰਾ ਸਿਸਟਮ ਉਹ ਹੈ ਤਾਂ ਸਾਡੇ ਵਿੱਚੋਂ ਗਾਇਓ ਸਾਡੇ ਭਰਾ ਹੀ ਆ ਪਰ ਸਿਸਟਮ ਤਾਂ ਕੋਈ ਨਵਾਂ ਨਹੀਂ ਨਾ ਸਿਸਟਮ ਦਾ ਸਾਰਿਆਂ ਦਾ ਸਾਰਾ ਪਹਿਲਾਂ ਤੈਅ ਸੀ ਉਹ ਇੱਕ ਨਕਾਤੀ ਪ੍ਰੋਗਰਾਮ ਸੀਗਾ ਭਈ ਤੁਹਾਡੇ ਦੋ ਬਣ ਜਾਣ ਤੇ ਨਾਲ ਪ੍ਰਧਾਨ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਬਣ ਜਾਣ ਉਹ ਉਹਨਾਂ ਨੇ ਆਪਣੀ ਜਿਹੜੀ ਸਾਰੀ ਮਨਸ਼ਾ ਆ ਉਹ ਪੂਰੀ ਕਰ ਲਈ ਆ ਤਾਂ ਜਿਹੜੀ ਕੱਲ੍ਹ ਪੱਡੀਆ ਨਾਲ ਗੱਲਬਾਤ ਕਰਦੇ ਹੀ ਖਤਿਰ ਸਿੰਘ ਉਹਨਾਂ ਨੇ ਕਿਹਾ ਕਿ ਐਸਜੀਪੀਸੀ ਵੱਲ ਜਰਾ ਧਿਆਨ ਦੇਵਾਂਗੇ ਉਹ ਵੀ ਉਹ ਵੀ ਇਲੈਕਸ਼ਨ ਕਰਾਰ ਦੇ ਬਹੁਤ ਲੋੜ ਆ ਉਹਦੀ ਮੈਂ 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 ਹੁਣ ਬੇਨਤੀ ਕਰਾਂ ਮੈਂ ਜਾਤਕ ਦਾ ਆਪਣੀ ਸੁਰਤ ਸੰਭਾਲੀ ਆ ਮੈਂ ਅਕਾਲੀ ਦਲ ਬਖ ਬਖ ਹੁੰਦੇ ਵੀ ਦੇਖੇ ਆ ਬਖ ਬਖ ਮੌਕਿਆਂ ਦੇ ਉੱਤੇ ਅਕਾਲੀ ਦਲ ਨੂੰ ਸਰਜੀਤ ਲੋਕ ਕਰਦੇ ਰਹੇ ਇੱਕੋ ਹੀ ਅਕਾਲੀ ਦਲ ਰਹਿੰਦਾ ਅੱਜ ਤੱਕ ਦਾ ਇਤਿਹਾਸ ਆ ਉਹ ਲੋਕ ਪ੍ਰਗਟ ਕਰਦੇ ਲੋਕ ਸ਼ਕਤੀ ਜਦੋਂ ਇਲੈਕਸ਼ਨਾਂ ਹੁੰਦੀਆਂ ਉਹਦੇ ਵਿੱਚ ਪ੍ਰਗਟ ਕਰ ਦਿੰਦੇ ਆ ਪਰ ਮੈਂ ਇਦਾਂ ਨਹੀਂ ਸੀ ਦੇਖੀ ਭੀ ਸ਼ੋਮਣੀ ਕਮੇਟੀ ਵੀ ਖੋਲਾਂਗੇ ਸਿੰਬਲ ਵੀ ਖੋਲਾਂਗੇ ਤੇ ਫੇਰ ਦਫ਼ਤਰ ਵੀ ਖੋਲਾਂਗੇ ਇਹ ਮੈਂ ਸਮਝਦਾ ਜਹੇਦਾਰ ਸਾਹਿਬ ਨੂੰ ਇਹ ਭਾਸ਼ਾ ਜਿਹੜੀ ਆ ਇਹਦੇ ਪਿੱਛੇ ਤਾਂ ਨਹੀਂ ਕੋਈ ਕਨੈਕਸ਼ਨ ਜੁੜਿਆ ਆ ਇਹ ਖੋਣ ਖਵਾਣ ਵਾਲੀਆਂ ਗੱਲਾਂ ਸਿੱਖ ਪੰਧ ਦੇ ਵਿੱਚ ਕਦੇ ਵੀ ਨਹੀਂ ਹੋਈਆਂ ਇਹ ਤਾਂ ਲੋਕ ਸ਼ਕਤੀ ਆ ਲੋਕ ਪ੍ਰਗਟ ਕਰ ਦੇਣਗੇ ਠੀਕ ਆ ਧੜੇ ਬਣਦੇ ਰਹੇ ਤੇ ਧੜੇ ਬਣਦੇ ਰਹਿਣਗੇ ਪਰ ਇਲੈਕਸ਼ਨਾਂ ਨਸਦਾਰਾ ਕਰਦੀਆਂ ਸੀ ਹਰ ਗੱਲ ਦੀਆਂ ਤੇ ਕੀ ਆਪਾਂ ਹੁਣ ਅੱਜ ਜੇ ਇੰਨੇ ਜ਼ੋਰ ਨਾਲ ਬੋਲਾਂਗੇ ਤੇ ਉਹਦੇ ਪਿੱਛੇ ਕੀ ਇੰਟੂਿਸ਼ਨ ਹੈ ਜਾਂ ਕੀ ਹੋ ਸਕਦਾ ਦੇਖੋ ਬਾਕੀ ਵੀ ਸਾਰੇ ਕਹਿੰਦੇ ਆ ਵੀ ਟਾਈਮ ਨਾਲ ਇਲੈਕਸ਼ਨਾਂ ਹੋਣ ਸਾਰਾ ਕੁਝ ਹੋਵੇ ਪਰ ਖੋਹਾ ਖਵਾਈ ਵਾਲਾ ਕੰਮ ਜਿਹੜਾ ਇਹ ਮੈਨੂੰ ਯਾਦ ਆ ਪਿਆ ਫਿਰ ਦੂਜੀ ਗੱਲ ਜੇ ਆਪਾਂ ਇਹੋ ਹੀ ਕੰਮ ਕਰਨਾ ਤੇ ਫਿਰ ਮੈਨੂੰ ਹੁਣ ਪਿੱਛੇ ਮਹਾਰਾਸ਼ਟਰ ਵੀ ਚੇਤੇ ਆਉਂਦਾ ਕਿ ਮਹਾਰਾਸ਼ਟਰ ਦੇ ਵਿੱਚ ਉਹ ਪਾਰਟੀ ਜਿਹੜੀ ਸੀ ਉਹ ਦਫਾੜ ਕਰਕੇ ਸਿੰਬਲ ਰਿਜ਼ਰਵ ਕਰ ਦਿੱਤਾ ਕੀ ਇਹਦੇ ਪਿੱਛੇ ਉਹ ਕਹਾਣੀ ਦਾਨੀਗੀ? ਕੀ ਆਪਾਂ ਕੌਮ ਨੂੰ ਸੇਹ ਦੇਣੀ ਹੈ? ਜਾਂ ਕੀ ਆਪਾਂ ਕੌਮ ਨੂੰ ਵੰਡੋ-ਵੰਡੀ ਕਰਨਾ? ਮੈਂ ਨਿਮਰਤਾ ਸਾਹਿਬ ਬੇਨਤੀ ਕਰਦਾ ਜਦੋਂ ਮੈਂ ਮੈਂਬਰੀ ਤੋਂ ਅਸਤੀਫਾ ਦਿੱਤਾ ਸੀ ਉਹ ਕਮੇਟੀ ਦੀਆਂ ਤਿੰਨ ਮੀਟਿੰਗਾਂ ਅੰਦਰ ਨਹੀਂ ਹੋਈਆਂ ਸੀ ਦੋ ਪਬਲਿਕਲੀ ਹੋਈਆਂ ਸੀ ਤੇ ਮੇਰਾ ਯਤਨ ਵੀ ਸੀ ਪਰ ਮੈਂ ਦੇਖਦਾ ਸੀ ਵੀ ਇਹ ਗੱਲ ਸਿਰੇ ਨਹੀਂ ਚੜ੍ਹਣੀ ਆਲਟੀਮੇਟਲੀ ਇਹ ਆਟੋਪਾਰਟ ਹੋ ਜਾਣੀ ਆ ਤੇ ਮੈਂ ਸ਼ੋਮਨੀ ਕਮੇਟੀ ਦੇ ਪ੍ਰਧਾਨ ਦੇ ਤੌਰ ਤੇ ਉੱਤੇ ਵੀ ਤੇ ਕਮੇਟੀ ਦੇ ਤੌਰ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਮੁਕਤਾਂਤੀ ਜੀ ਉਹਨਾਂ ਨੂੰ ਮੈਂ ਦੇ ਕੇ ਆਇਆ ਸੀ ਉਹ ਕਿਉਂ ਦਿੱਤਾ ਸੀ ਉਹਦਾ ਕਾਰਨ ਏਸ ਤੇ ਹੁਣ ਮੈਨੂੰ ਉਹ ਸਾਰਾ ਦਿਸਣ ਡਿਆ ਆ ਕਿ ਜੇ ਆਪਾਂ ਇਦਾਂ ਹੀ ਇਹਨੂੰ ਪ੍ਰਸਾਰੇ ਨੂੰ ਜਿਸ ਢੰਗ ਦੇ ਨਾਲ ਆਪਾਂ ਲੈ ਚੱਲੇ ਆ ਤੇ ਕੌਮ ਦੇ ਵਿੱਚ ਫਿਰ ਇਹ ਆਪੋ ਵਿੱਚ ਹੀ ਭਰਾ ਮਾਰੂ جنگ ਜਿਹੜੀ ਹੋਰ ਆਪਣੀ ਤੇਜ਼ ਹੋ ਜਾਣੀ ਆ ਪ੍ਰਧਾਨ ਜੀ ਜਿਹੜੀਆਂ ਤੁਸੀਂ ਕਸ਼ਮੀਰ ਤਾਰਾਂ ਜੁੜਨ ਦੀ ਗੱਲ ਕਰਦੇ ਜੋ ਕੇਂਦਰੀ ਮੰਤਰੀ ਜਿਹੜੇ ਨੇ ਆ ਕੇ ਖਤਰੇਤ ਵੀ ਮਿਲਦੇ ਰਹੇ ਨੇ ਕੇਂਦਰੀ ਮੰਤਰੀ ਆ ਕੇ ਦਮਰਵਾ ਸਾਹਿਬ ਹੀ ਮਿਲਦੇ ਰਹੇ ਨੇ ਕਦੀ ਵੀ ਕੋਈ ਕੇਂਦਰੀ ਮੰਤਰੀ ਕਿਨੇ ਜੱਜੇਦਾਰ ਨੂੰ ਦਮਰਵਾ ਸਾਹਿਬ ਮਿਲਣ ਨਹੀਂ ਗਿਆ ਪਰ ਇਹਨਾਂ ਨੂੰ ਮਿਲਦੇ ਰਹੇ ਨੇ ਇਹ ਇਹ ਵੀ ਕਹਿੰਦੇ ਰਹੇ ਨੇ ਕਿ ਮੇਰੀ ਦਲੀਲ ਚੱਲੀ ਆ ਦਿੱਲੀ ਵੀ ਮੀਟਿੰਗਾਂ ਕਰਦੇ ਰਹੇ ਨੇ ਕਿਤੇ ਇਹ ਤਾਂ ਨਹੀਂ ਲੱਗਦਾ ਕਿ ਉਧਰੋਂ ਸਾਰਾ ਛੇੜੀ ਅੰਦਰ ਚੱਲ ਰਿਹਾ ਹੈ ਦੇਖੋ ਮੈਂ ਬੇਨਤੀ ਕਰਾਂ ਮੈਂ ਤਾਂ ਇਹ ਕਰਦਾ ਸੀ ਬਈ ਸ਼੍ਰੋਮਣੀ ਕਮੇਟੀ ਕੱਲ ਉਹ ਕਹਿੰਦਾ ਵੀ ਸ਼੍ਰੋਮਣੀ ਕਮੇਟੀ ਨੂੰ 2 ਸਾਲ ਹੋ ਗਏ ਟਾਈਮ ਨਹੀਂ ਦੇ ਰਹੀ ਸਰਕਾਰ ਤੇ ਮੈਂ ਤਾਂ ਇਹਨਾਂ ਨੂੰ ਵੀ ਉਦੋਂ ਕਿਹਾ ਸੀ ਕਿ ਜੇ ਤੁਹਾਡੇ ਨਾਲ ਕੋਈ ਲਿੰਕ ਹੈ ਕਿ ਤੁਸੀਂ ਟਾਈਮ ਲੈ ਦਿਓ ਸਾਨੂੰ ਜੰਗੇ ਕੰਮ ਦੇ ਬੰਦੀ ਸਿੰਘਾਂ ਦਾ ਮਸਲਾ ਸੀ ਕਿਉਂਕਿ ਵੱਡਾ ਮੁੱਦਾ ਤਾਂ ਆਪਣੇ ਕੋਲ ਉਹੋ ਹੀ ਆ ਨਾ ਵੀ ਤੁਸੀਂ ਉਹ ਸ਼ਕਤੀ ਨੂੰ ਉਧਰ ਵਰਤੋ ਕਿਉਂਕਿ ਜਿਹੜੀ ਪਹਿਲੀ ਮੀਟਿੰਗ ਇੱਥੇ ਸ਼੍ਰੀ ਕਾਲ ਤਖਤ ਤੇ ਹੋਈ ਸੀ ਉਦੋਂ ਹੋਮ ਮਿਨਿਸਟਰ ਸਾਹਿਬ ਆਪ ਚੱਲ ਕੇ ਆਏ ਸੀ ਤੇ ਉਦੋਂ ਮੈਂ ਕਹਿੰਦਾ ਸੀ ਵੀ ਉਦੋਂ ਕਹਿੰਦੇ ਅਸੀਂ ਅੰਦਰ ਵੜ ਕੇ ਗੱਲ ਵੀ ਕੀਤੀ ਆ ਤੇ ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ ਕਿ ਆ ਦੋ ਤਿੰਨ ਜਿਹੜੀਆਂ ਗੱਲਾਂ ਆ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਜਵੇ ਹਰ ਇੱਕ ਲੜੇ ਪੀਸਫੁਲੀ ਆਜਣ ਜਿਹੜਾ ਆਉਂਦਾ ਉਹ ਆਪਣੇ ਆ ਕੇ ਪ੍ਰਾਪਤੀ ਕਰ ਲਊਗਾ ਤੇ ਫਿਰ ਜੇ ਕੋਈ ਸਿੰਬਲ ਦਾ ਝਗੜਾ ਆ ਪਿਛਲੇ ਵੇਲੇ ਮਾਨ ਸਾਹਿਬ ਵੇਲੇ ਪਾਰਟੀ ਸੀ ਬਰਨਾਲਾ ਸਾਹਿਬ ਵੇਲੇ ਸੀ ਸਿੰਬਲ ਦਾ ਆਟੋਮੈਟਿਕਲੀ ਜਿਹੜੀ ਪਾਰਟੀ ਜਿੱਤ ਦੇ ਵਿੱਚ ਹੋਂਦ ਚ ਆ ਜਾਂਦੀ ਆ ਤੇ ਉਹ ਸਿੰਬਲ ਕਲੇਮ ਕਰ ਲੈਂਦੀ ਆ ਜਿੱਦਾਂ 97 ਚ ਬਾਲ ਸਿੰਘ ਨੇ ਬਰਨਾਲੇ ਤੁਹਾਡੇ ਕੋਲੋਂ ਉਹ ਲਿਆ ਸਿੰਬਲ ਸਰਦਾਰ ਕਾਬਲ ਸਿੰਘ ਜੀ ਹੁੰਦੇ ਸੀ ਉਹਨਾਂ ਦੇ ਨਾਂ ਤੇ ਸੋ ਇਸ ਕਰਕੇ ਆ ਜਿਹੜੀ ਖੋਹਾ ਖਵਾਈ ਵਾਲੀ ਗੱਲ ਕਰਨ ਲੱਗੇ ਆ ਜਾਂ ਇਹ ਚਣੌਤੀਆਂ ਵਾਲੀ ਗੱਲ ਕਰ ਲੰਗੇ ਇਹ ਤਾਂ ਫਿਰ ਮੇਰਾ ਖਿਆਲ ਆ ਡੈਮੋਕ੍ਰੇਸੀ ਦਾ ਇੱਕ ਨਾਰਮ ਨੇਗਾ ਕਿਸੇ ਸਤਕਾਰਯੋਗ ਭਾਸ਼ਾ ਦੇ ਨਾਲ ਤਾਂ ਸਾਰੇ ਬਾਕੀ ਵੀ ਬੋਲਦੇ ਆ ਭਾਵੇਂ ਪਰ ਜੇ ਖੋਹਾ ਖਵਾਈ ਦਾ ਗੱਲ ਕਰਾਂਗੇ ਤਾਂ ਫਿਰ ਨੇਚਰਲੀ ਬੰਦੇ ਦੀ ਸੋਚ ਕਿਸੇ ਨਾ ਕਿਸੇ ਪਾਸੇ ਜਾਂਦੀ ਆ ਵੀ ਯਾਰ ਕਿਉਂ ਇਦਾਂ ਦੀਆਂ ਜਿਹੜੀਆਂ ਬੋਲੀਆਂ ਬੋਲੀਆਂ ਜਾ ਰਹੀਆਂ ਜੇਕਰ ਸਾਡੀ ਜਿਹੜੀ ਧਾਰਮਿਕ ਸ਼ਖਸੀਅਤ ਆ ਜਿਹੜੀ ਮੇਨ ਜਥੇਦਾਰ ਤੇ ਹੁੰਦੇ ਤੇ ਰਵੇ ਜੇਕਰ ਇਹ ਹੀ ਕੇਂਦਰ ਦੀਆਂ ਜਲਸੀਆਂ ਦੇ ਵਿੱਚ ਦਿਖ ਜਾਣ ਇਹ ਕੇਂਦਰ ਦੀਆਂ ਜਲਸੀਆਂ ਦੇ ਉੱਤੇ ਤੂੰ ਚੱਲਣ ਲੱਪਣ ਉਹਨਾਂ ਨੇ ਇਸ਼ਾਰੇ ਦਿੱਤੇ ਤੇ ਫਿਰ ਸਿੱਖਬੰਦ ਕੇ ਤੇ ਵਿਸ਼ਵਾਸ ਕਰੇਗਾ ਦੇਖੋ ਬੇਨਤੀ ਹੈ ਮੈਂ ਪਹਿਲਾਂ ਵੀ ਕਿਹਾ ਕਿ ਜੇਲੇ ਕੋਈ ਗੱਲਾਂ ਇਦਾਂ ਦੀਆਂ ਬੋਲ ਦਈਏ ਨਾ ਵੀ ਹੋਵੇ ਤਾਂ ਤਾਂ ਵੀ ਆਟੋਮੈਟਿਕਲੀ ਸ਼ੱਕ ਦੀ ਸੂਈ ਜਾਂਦੀ ਕਿਸੇ ਨਾ ਕਿਸੇ ਪਾਸੇ ਫੇ ਭਾਈ ਕਿਉਂਕਿ ਇਹ ਤਾਂ ਸਾਡੀ ਹੈ ਹੀ ਨਹੀਂ ਸਾਡੀ ਮਰਿਆਦਾ ਹੀ ਨਹੀਂ ਸਾਡੇ ਦਾ ਜੀ ਕਹੋ ਜੀ ਕਹਾਓ ਤੇ ਇਹ ਮਰਿਆਦਾ ਹੀ ਨਹੀਂ ਆਪਾਂ ਵੀ ਕਿਸੇ ਨੂੰ ਚਣੌਤੀਆਂ ਦਈਏ ਜੇ ਨਾਂ ਵੀ ਕਿਸੇ ਨਾਲ ਜੋੜਦੀ ਹੋਵੇ ਤਾਂ ਆਟੋਮੈਟਿਕਲੀ ਹੋ ਹੀ ਜਾਂਦਾ ਵੀ ਹੈ ਵੀ ਸ਼ਾਇਦ ਵੀ ਕੋਈ ਕੇਸਬਾਹਤੇਦਾਰ ਜੁੜ ਜੂਗਾ। ਜਾਂ ਨਹੀਂ ਹਰ ਵੀ ਸੇ ਕਹਿੰਦੇ ਹਾਂ ਹੋਮ ਦੱਸੇ ਗਰੰਟੀ ਦੱਸੇਗਾ ਕਿ ਸਾਡੀ ਸ਼ਰੋਮਣੀ ਅਕਾਲੀ ਦਲ ਬਾਦਲ ਉੱਤੇ ਜਿਹੜਾ ਭਾਜਪਾ ਉਹ ਸ਼ਰੋਮਣੀ ਕਮੇਟੀ ਦੀਆਂ ਚੋਣਾਂ ਨਾ ਕਰਾਉਣ ਵਾਸਤੇ ਰਲੇ ਹੋਏ। ਬਿਲਕੁਲ ਗਲਤ ਆ। ਦੇਖੋ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹੌਕ ਚ ਮਤੇ ਵੀ ਪਾ ਚੁੱਕੀ ਆ। ਸ਼ਰੋਮਣੀ ਅਕਾਲੀ ਦਲ ਵੀ ਇਹਦੇ ਲਈ ਲਗਾਤਾਰ ਯਤਨਸ਼ੀਲ ਰਿਹਾ। ਕਾਰਨ ਕੀ ਆ? ਕਾਰਨ ਇਹ ਆ ਕਿ ਇਹ ਕਿਉਂਕਿ ਸੈਂਟਰਲ ਐਕਟ ਆ ਇਹ ਚੋਣਾ ਸੈਂਟਰ ਨੇ ਕਰਾਉਣੀਆਂ ਹੁੰਦੀਆਂ ਇਹ ਪਹਿਲਾ ਮੌਕਾ ਨਹੀਂਗਾ ਭਾਵੇਂ ਹੁਣ ਜੋਗ ਤਬਦੀਲ ਹੋ ਗਿਆ ਪਹਿਲਿਆਂ ਮੌਕਿਆਂ 'ਚ ਵੀ ਇਦਾਂ ਹੀ ਹੁੰਦਾ ਰਿਹਾ ਕਿ 18-18 ਸਾਲਾਂ ਬਾਅਦ ਚੋਣਾ ਹੋਈਆਂ ਅੱਜ ਦਾ ਕਹਿੰਨੇ ਕਰਾਓ ਛੇਤੀ ਪਰ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਹੋਰ ਤੁਹਾਡੇ ਧਿਆਨ 'ਚ ਲਿਆ ਦਿਆਂ ਤਿੰਨ ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਪਈਆਂ ਜੀ ਚੋਣਾ ਤੁਰੰਤ ਕਰਵਾਈਆਂ ਜਾਣ ਆ ਹਰਿਆਣਾ ਕਮੇਟੀ ਦੇ ਵਿੱਚ ਕਿਉਂਕਿ ਸਾਡੀਆਂ 8 ਸੀਟਾਂ ਸੀ 3 ਪਾ ਕੇ 11 ਉਥੇ ਇਹਨੇ ਵੋਟਾਂ ਨਹੀਂ ਬਣਾਈਆਂ ਕੋਸ਼ ਮੈਂਬਰ ਨਾਕਲ ਮੈਂ ਕੁਝ ਜਿਹੜੇ ਹਰਿਆਣੇ ਦੇ ਬੈਠੇ ਸੀਗੇ ਆਪਣੇ ਸਾਡੇ ਆਗੂ ਸਤਕਾਰਤ ਉਹ ਹਾਈ ਕੋਰਟ ਮੂਵ ਹੋਇਆ ਵੀ ਸਾਨੂੰ ਜਾਂ ਤਾਂ ਇਹ 8 ਡਿਲੀਟ ਕਰ ਦਿਓ ਕਿਉਂਕਿ ਨੋਟੀਫਿਕੇਸ਼ਨ ਨਹੀਂ ਕੀਤੀ ਜਾ ਸਕਦੀ ਐਮੈਂਡਮੈਂਟ ਕਰਕੇ 8 ਡਿਲੀਟ ਕਰ ਦਿਓ ਤੁਸੀਂ ਤੇ ਜਾਂ ਫਿਰ ਉਹਨਾਂ ਦੀਆਂ ਵੋਟਾਂ ਵੜਾਓ ਉਹ ਹਾਈ ਕੋਰਟ ਨੇ ਕਿਹਾ ਜੀ ਵੀ ਹਾਂ ਇਹਦੇ ਵਿੱਚ ਫਾਈਨਲ ਲਿਸਟ ਨਾਲ ਉਹਨਾਂ ਚਿਰ ਤੇ ਨਹੀਂ ਬਣਾਈ ਜਾਵੇ ਜਨਾਂ ਜਿਹੜੇ ਰਿਟਨ ਰਿਸਪੌਂਸ ਆਪ ਹੁੰਦੀ ਹੁਣ ਉਸੇ 6 ਪਟੀਸ਼ਨਾਂ ਪਈਆਂ ਜਿਨ੍ਹਾਂ ਦੇ ਵਿੱਚ ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ ਉਹਨਾਂ ਨੇ ਵੀ ਪਾਈਆਂ ਆ ਪਰ ਜਿਹੜੀਆਂ ਵੀ ਜੀ ਛੇਤੀ ਚੋਣਾ ਕਰਵਾਈਆਂ ਜਾਣ ਹਾਈ ਕੋਰਟ ਫੈਸਲਾ ਕਰ ਦੋ ਕਿ ਸਾਨੂੰ ਕੋਈ ਦਿੱਕਤ ਨਹੀਂ ਸੈਂਟਰ ਸਰਕਾਰ ਦੇ ਬਸਿਆ ਉਹ ਕਰ ਦੇਣ ਪਰ ਮੈਂ ਦੇਖਿਆ ਜਿਲੇ ਕਿਸੇ ਗਾਲ ਤੋਂ ਲਾਂਭੇ ਹੋਣਾ ਹੋਵੇ ਤਾਂ ਦੂਏ ਸਰ ਆਪਾਂ ਦੋਸ਼ ਮੜ ਦਿੰਨੇ ਆ ਭਈ ਤਾਂ ਕਿ ਹੋਵੇ ਵੀ ਜੀ ਉਹ ਦੂਜੇ ਨਹੀਂ ਕਰਵਾ ਰਹੇ ਸ਼੍ਰੋਮਣੀ ਕਾਲੀ ਦਲ ਦਾ ਸ਼੍ਰੋਮਣੀ ਕਮੇਟੀ ਦਾ ਤੇ ਯੋਗਦਾਨ ਹੀ ਕੋਈ ਨਹੀਂ ਸੈਂਟਰ ਨੇ ਕਰਾਉਣੇ ਜਸਟਿਸ ਸਾਰੋਂ ਸਾਹਿਬ ਨੇ ਲਿਸਟਾਂ ਵੀ ਬਣਾ ਲੀਆਂ ਸੀ ਸਿਸਟਾਂ ਫਾਈਨਲ ਹੋਣ ਵਾਲੀਆਂ ਸੀ ਹਾਈ ਕੋਰਟ ਨੇ ਰੋਕ ਲਾ ਦਿੱਤੀ ਤੇ ਉਹਦੇ ਵਿੱਚ ਹੁਣ ਸਾਡਾ ਤਾਂ ਕੋਈ ਕਸੂਰ ਨਹੀਂਗਾ ਕਿ ਨਹੀਂ ਆਪੀ ਸੀ ਕਹਿੰਦੇ ਜੀ ਹੁਣ ਇੱਕ ਗਰੰਟੀ ਦੱਸੇਗਾ ਕਿ ਸਿਆਸਤ ਕਿੱਦਾਂ ਚੱਲੇ ਚਲੋ ਦੇਖੋ 105 ਸਾਲ ਦੀ ਪੁਰਾਣੀ ਪਾਰਟੀ ਆ ਤੇ ਇਹਦੇ ਵਿੱਚ ਬੜੇ ਆਗੂ ਆਏ ਆ ਤੇ ਬੜੇ ਆਗੂਆਂ ਨੇ ਫਿਜ਼ਾਰਿਆਂ ਨੇ ਚਲੇ ਜਾਣਾ ਸਾਹਿਬ 83 ਸਾਲ ਹੈ ਕਾਨੂੰਨੀ ਤੌਰ ਤੋਂ ਕਹਿੰਦੇ ਸਹੀ ਹੈ ਚੋਣ ਕਾਲੇ ਦਾ ਨਾਂ ਰੱਖਾਂਗੇ ਕਿ ਉਹ ਰੱਖ ਸਕਦੇ ਚੋਣ ਕਾਲੇ ਦਾ ਨਾਂ ਰੱਖ ਸਕਦੇ ਕਾਨੂੰਨੀ ਤੌਰ ਤੇ ਦੇਖੋ ਸ਼੍ਰੋਮਣੀ ਅਕਾਲੀ ਦਲ ਤਾਂ ਹੋਰ ਵੀ ਆ ਬਾਰਸ ਪੰਜਾਬ ਦੇ ਵੀ ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਆ ਉਹ ਰੱਖ ਸਕਦੇ ਰੱਖੀ ਜਾਂਦੇ ਸਾਰੇ ਪਰ ਮਾਨਤਾ ਪ੍ਰਾਪਤ ਇੱਕੋ ਹੀ ਸ਼੍ਰੋਮਣੀ ਅਕਾਲੀ ਦਲ ਆ ਜਿਹਦੇ ਕੋ ਤੱਕੜੀ ਚੋਂਡ ਨਿਸ਼ਾਨ ਆ ਉਹ ਹੀ ਅਕਾਲੀ ਦਲ ਇੱਕ ਹੈਗਾ ਉਹਦੇ ਨਾਲ ਆਪਾਂ ਜੋੜ ਦਿੰਨੇ ਨਾ ਭਾਵੇਂ ਭਾ ਦਾਨ ਹੈਗਾ ਉਹ ਕੱਲਾ ਸ਼੍ਰੋਮਣੀ ਅਕਾਲੀ ਦਲ ਆ ਮੈਂ ਕਿਉਂਕਿ ਉਹ ਕੇਸ ਲੜਿਆ ਸਾਰਾ ਤੇ ਉਹ ਪ੍ਰोसीਡਿੰਗਾਂ ਸਾਰੀਆਂ ਪੁਰਾਣੀਆਂ ਪਈਆਂ ਤੇ ਕੱਲਾ ਸ਼੍ਰੋਮਣੀ ਅਕਾਲੀ ਦਲ ਆ ਬਾਦਲ ਤਾਂ ਕਿਤੇ ਵੀ ਨਾ ਰਜਿਸਟਰਡ ਆ ਨਾ ਬਾਲਨ ਖਾਲੀਦਲ ਕੱਲਾ ਸ਼੍ਰੋਮਣੀ ਕਾਲੀਦਲ ਆ। ਸਾਹੀਬ ਸਾਹਿਬ ਸ਼੍ਰੋਮਣੀ ਕਮੇਟੀ ਨੇ ਜਥੇਦਾਰਾਂ ਦੇ ਕਾਰਜ ਖੇਤਰ ਤੇ ਯੂਸੀ ਵਿਧਾਨ ਬਾਰੇ ਇੱਕ ਕਮੇਟੀ ਦਾ ਗਠਨ ਕੀਤਾ ਹੋਇਆ। ਹੁਣ ਕੱਲ ਨਵਾਂ ਜਿਹੜਾ ਕਾਲੀਦਲ ਬਣਿਆ ਉਹਨਾਂ ਨੇ ਕਿਹਾ ਜੀ ਇੱਕ ਅਕਾਲ ਕਮੇਟੀ ਬਣਾਈ ਜਾਏਗੀ ਜਿਹੜੀ ਜਥੇਦਾਰਾਂ ਦੇ ਵਿਧਾਨ ਕਾਰਜ ਖੇਤਰ ਦਾ ਧਾਰਤ ਕਰੇਗੀ। ਕੀ ਸ਼੍ਰੋਮਣੀ ਕਮੇਟੀ ਤੋਂ ਇਲਾਵਾ ਕਿਸੇ ਹੋਰ ਅਕਾਲੀ ਦਲ ਤੋਂ ਜਾਂ ਕਿਸੇ ਸਿਆਸੀ ਪਾਰਟੀ ਨੂੰ ਅਧਿਕਾਰ ਹੈ? ਦੇਖੋ ਆਪਣੇ ਤੌਰ ਤੇ ਤਾਂ ਕੋਈ ਬੰਦਾ ਕਹੀ ਜਾਵੇ ਅਸੀਂ ਉਹਦੇ ਦਿਨਾਂ 'ਚ ਮੈਂ ਮੀਟਿੰਗ ਵੀ ਸੱਦਣੀ ਆ। 5-4 ਦਿਨਾਂ 'ਚ ਮੀਟਿੰਗ ਵੀ ਮੈਂ ਸਾਧ ਲਊਂਗਾ ਪਰ ਇੱਕ ਹਰ ਇੱਕ ਚੀਜ਼ ਦਾ ਸਿਸਟਮ ਹੁੰਦਾ ਇੱਕ ਕਾਨੂੰਨ ਨਾਲ ਚੱਲਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਗੁਰਦੁਆਰਾ ਐਕਟ 1925 ਨਾਲ ਚੱਲਦੀ ਆ ਤੇ ਉਹਦੇ ਵਿੱਚ ਸਾਰੇ ਨਿਯਮ ਦਿੱਤੇ ਆ ਤੇ ਨਿਯਮਾਂ ਦੇ ਨਾਲ-ਨਾਲ ਆਪਾਂ ਸਮੇਂ-ਸਮੇਂ ਸਰ ਉਹਦੇ ਵਿੱਚ ਕੋਈ ਨਾ ਕੋਈ ਸੋਧਾਂ ਵੀ ਹੁੰਦੀਆਂ ਰਹੀਆਂ ਤੇ ਇੱਕ ਅਧਿਕਾਰਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੇ ਬਾਹਰ ਕੋਈ ਬੰਦਾ ਕਹੀ ਜਾ ਮੈਂ ਇਦਾਂ ਕਰ ਦਊਗਾ ਤੇ ਫੇ ਦੇਖ ਲਵੇ ਪਈ ਉਹਦਾ ਕਾਨੂੰਨੀ ਹੱਕ ਹੋਇਆਗਾ ਕਿ ਨਹੀਂ 1925 ਐਕਟ ਦੀ ਆਪਾਂ ਗੱਲ ਕਰਦੇ ਆ 1925 ਐਕਟ ਨੂੰ ਹੀ 100 ਸਾਲ ਹੋਣ ਜਾ ਰਹੇ ਆ ਆਪਾਂ ਇਹਦੀ ਵੀ ਕੋਈ ਸ਼ਤਾਵ ਦੀ ਮਨਾਵਾਂਗੇ ਕਿ ਨਹੀਂ ਮਨਾਵਾਗੇ ਕੋਈ ਦੱਸ ਦਿਓ ਇਹ ਤਾਂ ਆਪਾਂ 100 ਸਾਲ ਮਨਾ ਚੁੱਕੇ ਪਹਿਲਾਂ ਚੇਤਾ ਭੁੱਲ ਗਿਆ ਸਾਨੂੰ 1925 ਦੀ ਆਪਾਂ 1920 ਜੇ ਆਪਾਂ ਮਨਾ ਕੇ ਆੜੇ 1925 ਦੀ ਗੱਲ ਕਰਦੇ ਆ ਅਕਾਲੀ ਨਹੀਂ ਨਹੀਂ ਦੇਖੋ ਇਹ ਬੇਨਤੀ ਸੁਣ ਲਾਓ ਬੇਨਤੀ ਸੁਣ ਲਾਓ ਬੇਨਤੀ ਸੁਣ ਲਾਓ ਇਹ 5 ਸਾਲ ਲੜਾ ਹੋ ਕਮੇਟੀ ਚੱਲੀ ਆ 1925 ਚ ਐਕਟ ਬਣਿਆ ਤੇ 1926 ਜਿਹਦੀ ਪਹਿਲੀ ਚੋਣ ਹੋਈ ਆ ਤੇ ਆਪਾਂ 100 ਸਾਲਾ 1920 ਚ ਬਣਾਇਆ ਤੁਸੀਂ ਜਿਹੜੀ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦਿੱਤਾ ਸੀ ਉਹਦਾ ਤੁਸੀਂ ਕਹਿ ਰਹੇ ਕਿ ਇਹ ਲੋਕ ਇੱਕ ਤੁਸੀਂ ਨਹੀਂ ਹੁੰਦੇ ਤੇ ਸੀ ਕਿਉਂ ਕਿ ਦਾਰਾ ਨਾ ਦੱਸੋ ਕਿ ਕਿਹੜੇ ਕਿਹੜੇ ਲੋਕ ਸੀ ਜਿਹੜੇ ਮੈਂ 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 ਦੇਖੋ ਇਹ ਆਪਾਂ ਇਦਾਂ ਥੱਲੇ ਨੂੰ ਨਾ ਜਾઈએ ਕਿਉਂਕਿ ਇੱਕ ਮੇਰਾ ਨਾ ਸੁਭਾਅ ਹੀ ਆ ਇਦਾਂ ਦਾ ਕਈ ਵਾਰ ਕਹਿੰਦੇ ਧਾਮੀ ਨਰਮ ਪਰ ਮੈਂ ਸਾਥ ਤੋਂ ਵੀ ਆ ਕਿਉਂਕਿ ਜਿਹੜੇ ਮੇਰੇ ਵੀਰ ਆ ਸਤਕਾਰਯੋਗ ਸਾਰੇ ਮੈਂ ਬੇਨਤੀ ਨਿਮਰਤਾ ਸਹਿਤ ਉਦਣ ਬਾਬੇ ਪਕਾਲੇ ਵੀ ਕੀਤੀ ਸੀ ਅੱਜ ਵੀ ਕਰਦਾ ਕਿ ਕੌਮ ਇੱਕ ਤਾਂ ਸਾਰੀ ਇਕੱਠੀ ਹੋਵੇ ਚੁਣੌਤੀਆਂ ਬਹੁਤ ਵੱਡੀਆਂ ਆ ਆਪਾਂ ਇਦਾਂ ਖੇਰੂ ਖੇਰੂ ਹੋ ਕੇ ਪੰਥਕ ਸ਼ਕਤੀ ਜਿਹੜੀ ਆ ਉਹਨੂੰ ਕਮਜ਼ੋਰ ਨਾ ਕਰੀਏ ਤੇ ਮੇਰੇ ਜਿਹੜੇ ਵੀਰ ਮੇਰੇ ਨਾਲ ਸੀ ਉਹਨਾਂ ਨੂੰ ਪਤਾ ਹੀ ਆ ਸਾਰਾ ਕੁਝ ਤਾਂ ਸਾਡੇ ਕੋਲ ਇਹ ਨੰਦੀ ਕਰਾਂ ਦੀ ਆਪਣੀ ਸਮੱਸਿਆ ਸੀਗਾ ਜਿਵੇਂ ਤੁਸੀਂ ਦੇਖਿਆ ਕਿ ਹਰਪੀਰ ਸਿੰਘ ਹੋਰੀ ਕਿੰਨਾ ਚਿਰ ਜੇਸੇਦਾਰ ਰਹੇ ਉਹਨਾਂ ਚ ਸਾਰਾ ਕੁਝ ਠੀਕ ਸੀਗਾ ਜਦੋਂ ਆਪਣੀ ਕੁਰਸੀ ਤੇ ਗੱਲ ਆਉਂਦੀ ਹੈ ਇੱਕ ਇਹੋ ਜਿਹਾ ਕਿਥੋਂ ਇਹਨਾਂ ਨੂੰ ਇਨਸਟਰਕਸ਼ਨ ਮਿਲਦੀ ਹੈ ਚਾਹੇ ਅਸੀਂ ਰਣਵੀਰ ਸਿੰਘ ਹੋਰਾ ਦੀ ਗੱਲ ਕਰ ਲਈਏ ਉਹ ਵੀ ਕੋਰਟ ਦੇ ਵਿੱਚ ਚਲੇ ਜਾਂਦੇ ਨੇ ਆਪਣੀ ਗੱਦੀ ਬਚਾਉਣ ਖਾਤਰ ਜੇਸੇਦਾਰ ਲੱਥ ਜਾਂਦੇ ਨੇ ਜਿਹੜੇ ਹਰਪੀਰ ਸਿੰਘ ਹੋਰੀ ਉਹ ਵੀ ਜਾ ਕੇ ਉਹਨਾਂ ਨੂੰ ਵੀ ਕੋਈ ਪਾਵਰ ਆ ਯੂਜ਼ ਕਰ ਲੈਂਦੀਆਂ ਨੇ ਕਿ ਇਹ ਕੌਣ ਸਲਾਮਾਤ ਦੇ ਰਿਹਾ ਇਹ ਪਾਪੂ ਵੀ ਜਾਣਦੇ ਨੇ ਇਹ ਇਹ ਉਹਨਾਂ ਨੂੰ ਸਿੰਘ ਸਾਹਿਬਾਂ ਨੂੰ ਉਹਨਾਂ ਨੂੰ ਪੁੱਛੋ ਉਹਨਾਂ ਸਵਾਲ ਦਾ ਜਵਾਬ ਉਹ ਹਵਾਲਾ ਤੋਂ ਜਵਾਬ ਦੇਣ ਜਿਹੜੇ ਗਿਆਨੀ ਹਰ ਪੀਸੇ ਕੋਲ ਹੈ ਉਹ ਭਾਵੇਂ ਇਸ ਕਮੇਟੀ ਦੇ ਵਿੱਚ ਕੋ ਪ੍ਰਬੰਧਕ ਸਾਹਿਬ ਕੀ ਕੰਮ ਕੀ ਇੱਕ ਫੋਟੋਗ੍ਰਾਫਰ ਸਾਹਿਬ ਕੁੱਨ ਨਹੀਂ ਚੁੱਪ ਕਰਕੇ ਬਸੇ ਹੋਗੇ ਅੱਜ ਆਪ ਜੀ ਜੋ ਕੁਝ ਦੱਸ ਰਹੇ ਹੋ ਜੋ ਹਾਲਾਤ ਆਪਨੇ ਮਹਿਸੂਸ ਕੀਤੇ ਆਪ ਬਾਹਰ ਹੋਗੇ ਲੇਕਿਨ ਇਹ ਜਿਹੜੀ ਇੱਡੀ ਇੱਕ ਮਹੀਨੇ ਡੇਢ ਮਹੀਨੇ ਦੀ ਲੱਤੀ ਚੁੱਪ ਹੈ ਆਪ ਜੀ ਦੀ ਖਮੋਸ਼ੀ ਹੈ ਏ ਵੀ ਕਿਤੇ ਉਸ ਕਮੇਟੀ ਨੂੰ ਨਵਾਂ ਧੜਾ ਖੜਾ ਕਰਾਂ ਤੇ ਨਹੀਂ ਨਹੀਂ ਬਿਲਕੁਲ ਨਹੀਂ ਜ਼ਿੰਮੇਵਾਰ ਨਹੀਂ ਸਰਦਾਰ ਨਰਿੰਦਰ ਸਿੰਘ ਬਿਲਕੁਲ ਨਹੀਂ ਦੇਖੋ ਮੈਂ ਇੱਕ ਬੇਨਤੀ ਕਰਾਂ ਮੈਂ ਸ਼੍ਰੋਮਣੀ